ਕੱਲ ਵੀ ਨਾ ਬਸ ਇਹਨਾਂ ਨੇ ਸਿਰਫ ਦਸ ਪੰਦਰਾਂ ਮਿੰਟ ਗੱਲ ਕੀਤੀ, ਉਸ ਤੋਂ ਬਾਅਦ ਫਿਰ ਕਹਿੰਦੇ ਸਿਮਰਤ ਮੈਂ ਤੈਨੂੰ ਕਰਦਾ ਫੋਨ, ਬਾਅਦ ਵਿੱਚ ਅਜੇ ਤੱਕ ਨਹੀਂ ਆਇਆ। ਹੁਣ ਨਾ ਮੈਂ ਆਪ ਹੀ ਲਾ ਕੇ ਵੇਖਦੀ ਆ। ਜੇ ਹੁਣ ਨਾ ਇਹਨਾਂ ਨੇ ਮੇਰਾ ਫੋਨ ਚੁੱਕਿਆ, ਹੁਣ ਮੈਂ ਇਹਨਾਂ ਨਾਲ ਗੱਲ ਹੀ ਨਹੀਂ ਕਰਨੀ। ਚੁੱਕ ਲੋ। ਹੈਲੋ।
ਹੈਲੋ।
ਮੇਰੀ ਪਹਿਲਾਂ ਤੁਸੀਂ ਗੱਲ ਸੁਣੋ, ਮੈਂ ਤੁਹਾਡੇ ਨਾਲ ਗੁੱਸੇ ਆ।
ਲੈ ਦੱਸ, ਤੂੰ ਤੇ ਕੋਈ ਹਾਲ ਚਾਲ ਨਹੀਂ ਪੁੱਛਿਆ, ਕੋਈ ਕੋਈ ਨਹੀਂ, ਤੂੰ ਤੇ ਅੱਕੀ ਪਈ ਜਿੱਦਾਂ ਮੈਨੂੰ ਕੀ ਹੋਇਆ?
ਜੱਗਾਂ ਤੇ ਹੋਰ ਮੈਂ ਦੱਸੋ ਕੀ ਕਰਾਂ? ਜੇ ਕੱਲ ਵੀ ਤੁਸੀਂ ਕੀਤੀ ਨਾ ਸਿਰਫ ਦਸ ਪੰਦਰਾਂ ਮਿੰਟ ਤੁਸੀਂ ਗੱਲ ਕੀਤੀ, ਜੇ ਅੱਜ ਇਹ ਸਾਰਾ ਦਿਨ ਲੰਘ ਚੱਲਿਆ, ਹੁਣ ਤੁਸੀਂ ਫੋਨ ਤੱਕ ਨਹੀਂ ਕਰਕੇ ਪੁੱਛਦੇ ਕਿ ਸਿਮਰਤ ਤੂੰ ਠੀਕ ਆ, ਕੀ ਕਰਦੀ ਕੀ ਨਹੀਂ ਕਰਦੀ, ਤੁਹਾਡਾ ਫਰਜ਼ ਨਹੀਂ ਬਣਦਾ?
ਓ ਸਿਮਰਤ, ਤੂੰ ਨਾ ਟੈਨਸ਼ਨ ਲਿਆ ਕਰ, ਮੈਂ ਤੈਨੂੰ ਪਤਾ ਥੋੜਾ ਜਿਹਾ ਬਿਜ਼ੀ ਚੱਲਣ ਡਿਆ ਤਾਂ ਨਹੀਂ ਫੋਨ ਕਰਨ ਡਿਆ। ਆ ਹੀ ਜਾਣਾ ਮੈਂ, ਕਿਹੜੀ ਇੱਥੇ ਪੱਕਾ ਰਹਿਣ ਚੱਲਿਆ।
ਪੱਕੇ ਦੀ ਗੱਲ ਕਰਦੇ ਜੇ? ਮੈਨੂੰ ਤਾਂ ਲੱਗਦਾ ਤੁਸੀਂ ਇੱਥੇ ਮੇਮਾ ਚ ਨਾ ਰੋਜ਼ ਹੀ ਗਏ ਜੇ, ਤੁਹਾਡਾ ਜਮਾ ਮਨ ਨਹੀਂ ਕਰਦਾ ਮੇਰੇ ਨਾਲ ਗੱਲ ਕਰਨ ਹੁਣ।
ਆਏ ਹਾਏ ਸੋਹਣਿਓ, ਮੇਮਾ ਦੀ ਕਿਹੜੀ ਗੱਲ ਕਰਤੀ ਯਾਰ, ਮੇਰੀ ਗੱਲ ਸੁਣ, ਤੇਰੇ ਗਾੜੀ ਮੇਮਾ ਕੀ ਚੀਜ਼ ਆ, ਫੇਲ ਹੈਗੀਆਂ ਉਹ, ਨਾਲੇ ਇੱਥੋਂ ਦੀਆਂ ਮੇਮਾ ਸਿਰੇ ਦੀਆਂ ਫਰੋਡ, ਇੱਕ ਮੇਮ ਚਾਰ ਚਾਰ ਪਿੱਛੇ ਲਾਈ ਫਿਰਦੀਆਂ।
ਹੂੰ ਹੂੰ
ਨਾਲੇ ਮੇਰੀ ਵੇਖ ਹਾਂ, ਤੈਨੂੰ ਮੈਂ ਕੀ ਕਵਾਂ, ਮੇਰੀ ਸੋਹਣੀ ਜੀ ਲੋਇਲ ਜੀ ਵਹੁਟੀ ਹੈਗੀ ਆ, ਮੈਂ ਮੇਮਾ ਚ ਐਵੇਂ ਰੁੱਝਣਾ ਦੱਸ? ਤੂੰ ਐਵੇਂ ਜਾਣ ਬੁੱਝ ਕੇ ਇਹੋ ਜਿਹੀਆਂ ਗੱਲਾਂ ਕਰਦੀ ਆ।
ਹੂੰ ਬਸ ਕਰ ਜਾਓ, ਆ ਮੈਨੂੰ ਫੁੱਲੀਆਂ ਨਾ ਪਾਇਆ ਕਰੋ। ਤੁਹਾਨੂੰ ਨਾ ਵੈਸੇ ਇਹ ਤਰੀਕਾ ਬੜਾ ਆਉਂਦਾ ਗੱਲਾਂ ਚ ਉਲਝਾਉਣ ਦਾ, ਅਗਲੇ ਬੰਦੇ ਨੂੰ ਗੱਲ ਭੁਲਾ ਦਿੰਦੇ ਜੇ ਕਿ ਅਗਲਾ ਬੰਦਾ ਕੀ ਗੱਲ ਕਰਨਾ ਚਾਹੁੰਦਾ ਹਨਾ।
ਲੈ ਦੱਸ ਮੈਂ ਕਿਹੜੀ ਗੱਲ ਕਰ, ਤੂੰ ਦੱਸ ਕਿਹੜੀ ਗੱਲ ਕਰਨੀ
ਮੇਰੀ ਗੱਲ ਸੁਣੋ, ਤੁਸੀਂ ਕਦੋਂ ਆਉਣਾ ਵਾ?
ਆਉਣਾ, ਤੂੰ ਏਦਾਂ ਕਰ, ਅੱਖਾਂ ਬੰਦ ਕਰ।
ਕਿਉਂ?
ਕ- ਕ- ਬੰਦ ਤੇ ਕਰ।
ਕਰ ਲੀਆਂ।
ਕੀ ਦਿਖਿਆ?
ਹਨੇਰਾ ਹੀ ਦਿਖੀ ਜਾਂਦਾ।
ਤੇ ਪਾਗਲੇ ਧਿਆਨ ਨਾਲ ਵੇਖ, ਹਨੇਰੇ ਦੇ ਵਿੱਚ ਮੈਂ ਵੀ ਹੈਗਾ, ਮੇਰੇ ਵੱਲ ਤੇ ਧਿਆਨ ਹੀ ਨਹੀਂ ਜਾਣ ਡਿਆ ਤੇਰਾ।
ਹੂੰ, ਹਨੇਰੇ 'ਚ ਤੁਸੀਂ ਦਿਖੰਦੇ ਜੇ ਨਾ, ਮੈਂ ਨੀ ਲੱਗਦਾ ਮੈਨੂੰ ਪਹਿਲਾਂ ਬੱਤੀਆਂ ਜਗਾਉਣੀਆਂ ਪੈਣੀਆਂ। ਮੇਰੀ ਗੱਲ ਸੁਣ ਲਓ, ਮੈਂ ਮਜ਼ਾਕ ਕਰਨ ਦੇ ਮੂਡ 'ਚ ਨਹੀਂ ਹੈਗੀ।
ਹਾਏ ਹਾਏ, ਮੈਂ ਤੇ ਹੈਗਾ ਕਿ ਨਹੀਂ, ਚੱਲ ਗੱਲ ਦੱਸ ਕਿਹੜੀ ਦੱਸਣੀ।
ਗੱਲ ਮੈਂ ਕੀ ਦੱਸਾਂ, ਜਿਹੜੀ ਮੰਮੀ ਨੇ ਕਦੀ ਮੈਨੂੰ ਅੱਜ ਤੱਕ ਝਿੜਕ ਨਹੀਂ ਮਾਰੀ, ਤੁਹਾਨੂੰ ਪਤਾ ਕਿੰਨੀਆਂ ਮੈਨੂੰ ਗੱਲਾਂ ਸੁਣਾਤੀਆਂ ਉਹਨਾਂ ਨੇ, ਮੇਰੇ ਨਾਲ ਗੱਲ ਨਹੀਂ ਕੀਤੀ ਉਹਨਾਂ ਨੇ ਤਿੰਨ ਚਾਰ ਦਿਨ ਤੋਂ।
ਕਿਉਂ, ਕੀ ਹੋ ਗਿਆ ਜੀ?
ਹੁਣ ਆ ਕੀ ਆ, ਅੱਜ ਜੋ ਤੁਸੀਂ ਇੱਥੇ ਘੋਲ ਕੇ ਗਏ ਜੀ ਨਾ, ਉਹ ਕੁਝ ਨਾ ਅੱਗੇ ਆਉਂਦੇ ਹੁਣ।
ਘੋਲ ਕੇ ਮੈਂ ਕੜੀ ਘੋਲੀ ਆ ਕਿ ਮੈਨੂੰ ਗੱਲ ਤੇ ਦੱਸ ਕੀ ਆ?
ਫੇਰ ਵੇਖ ਲਓ, ਤੁਸੀਂ ਮੇਰੀ ਗੱਲ ਨਹੀਂ ਕਦੀ ਵੀ ਸੀਰੀਅਸ ਹੋ ਕੇ ਸੁਣਦੇ, ਹਮੇਸ਼ਾ ਮਜ਼ਾਕ 'ਚ।
ਚੱਲ ਚੱਲ ਦੱਸ, ਸੀਰੀਅਸ ਹੈ ਮੈਂ, ਚੱਲ ਦੱਸ।
ਤੁਸੀਂ ਇੰਨੇ ਖੁਸ਼ ਕਾਹਦੇ ਲਈ ਪਹਿਲਾਂ ਮੈਨੂੰ ਦੱਸੋ ਹਾਂ।
ਉਹ ਪਾਗਲੇ, ਖੁਸ਼ ਦੀ ਤੂੰ ਗੱਲ ਛੱਡ, ਤੂੰ ਗੱਲ ਦੱਸ ਕਿਹੜੀ ਹੈ।
ਮੈਨੂੰ ਤੇ ਨਾ ਕੋਈ ਸਹੀ ਨਹੀਂ ਲੱਗਣ ਦਿਆ, ਜਿੰਨੀ ਤੁਹਾਡੇ ਚਿਹਰੇ ਤੇ ਹਾਸਾ ਆਉਂਦੇ ਨਾ, ਲਾਗੇ ਕੌਣ ਤੁਹਾਡੇ?
ਲਾਗੇ ਕੌਣ ਹੈ? ਲਾਗੇ ਤੁਰੇ ਫਿਰਨੇ ਬੰਦੇ, ਚਾਰ ਕ ਬੰਦੇ ਤੁਰੇ ਫਿਰਨ ਡੇ ਆ ਲਾਗੇ।
ਹੂੰ
ਪਾਗਲੇ ਕੱਲਾ ਹੀ ਹੈਗਾ ਘਰੇ, ਕਿੰਨੇ ਹੋਣਾ ਹੋਰ? ਅੱਧੀ ਰਾਤ ਇੱਥੇ ਹੋਈ ਆ ਹੈ, ਤੁਹਾਡੇ ਤੇ ਇੱਥੇ ਦਿਨ ਚੜਿਆ।
ਹੂੰ
ਲਾਗੇ ਮੇਰੇ ਕੀ ਹੈ, ਮੈਂ ਸਰਾਣਿਆਂ ਨੂੰ ਵੇਖ ਵੇਖ ਕੇ ਖੁਸ਼ ਹੋਣਾ, ਕੰਬਲ ਹੈਗਾ ਹੀ ਮੇਰੇ ਲਾਗੇ, ਉਹਦੇ ਨਾਲ ਗੱਲਾਂ ਕਰਦਾ ਰਹਿਣਾ, ਉਹਦੇ ਨਾਲ ਖੁਸ਼ ਹੋਣ ਡਿਆ ਸੀ ਮੈਂ, ਹੋਰ ਦੱਸ।
ਅੱਛਾ ਮੇਰੀ ਗੱਲ ਸੁਣੋ ਹੁਣ, ਤੁਹਾਨੂੰ ਪਤਾ ਮੰਮੀ ਨੂੰ ਨਾ ਸਾਰਾ ਕੁਝ ਪਤਾ ਲੱਗ ਗਿਆ ਵਾ।
ਹੂੰ। ਸਾਰਾ ਕੁਝ ਪਤਾ ਲੱਗ ਗਿਆ?
ਕੀ ਪਤਾ ਲੱਗ ਗਿਆ? ਪਤਾ ਤੇ ਸਾਰਾ ਕੁਝ ਤੈਨੂੰ ਹੀ, ਮੰਮੀ ਨੂੰ ਕਿੱਥੋਂ ਪਤਾ ਲੱਗ ਗਿਆ?
ਤੇ ਲੱਗੇ ਕਿਉਂ ਨਾ? ਆ ਜਿਹੜੇ ਦਸ ਬਾਰਾਂ ਦਿਨ ਤੁਹਾਡਾ ਫੋਨ ਨਹੀਂ ਨਾ ਲੱਗਣ ਦਿਆ ਸੀ, ਤੇ ਮੰਮੀ ਨੇ ਨਾ ਆਹ ਜਿਹੜੇ ਮੁੰਡੇ ਦਾ ਬਹਾਨਾ ਲਾਇਆ ਸੀ ਨਾ ਆਪਾਂ ਕਿ ਤੁਹਾਡੇ ਨਾਲ ਗਿਆ ਵਾ, ਉਹਨੂੰ ਇੱਥੇ ਵੇਖ ਲਿਆ ਉਹਨਾਂ ਨੇ।
ਮੇਰੀ ਗੱਲ ਸੁਣ, ਤੈਨੂੰ ਤੂੰ ਇਹ ਦੱਸ ਵੀ ਤੂੰ ਦੱਸਿਆ ਕਿੰਨੇ? ਤੂੰ ਦੱਸਿਆ ਮੰਮੀ ਨੂੰ ਸਾਰਾ ਕੁਝ?
ਮ- ਮੈਂ ਕੀ ਦੱਸਣਾ ਸੀ, ਉਹ ਤੇ ਮ- ਮੰਮੀ ਨੇ ਮੈਨੂੰ ਪੁੱਛਿਆ ਤੇ ਨਾਲੇ ਉਹਨਾਂ ਨੇ ਉਹ ਮੁੰਡੇ ਨੂੰ ਵੇਖ ਲਿਆ, ਕਹਿੰਦੇ ਕਿ ਸਿਮਰਤ ਤੂੰ ਤੇ ਕਹਿੰਦੀ ਸੀ ਕਿ ਸੇਵਕ ਉਹਨਾਂ ਦੇ ਨਾਲ ਗਿਆ ਵਾ, ਉਹ ਤੇ ਇੱਥੇ ਤੁਰਿਆ ਫਿਰਦਾ ਤੇ ਸੇਵਕ ਕੱਲਾ ਕਿੱਥੇ ਚਲ ਗਿਆ ਵਾ?
ਮੈਂ ਨਾ ਤੈਨੂੰ ਉਦੋਂ ਹੀ ਕਿਹਾ ਸੀ ਨਾ ਵੀ ਜਨਾਨੀਆਂ ਦੇ ਢਿੱਡ 'ਚ ਕੋਈ ਗੱਲ ਨਹੀਂ ਭੱਜਦੀ। ਪਹਿਲਾਂ ਵੀ ਤੂੰ ਮੇਰਾ ਭੇਦ ਖੋਲਤਾ ਸੀ ਜਿਹੜਾ ਮੈਂ ਕ- ਉਦੋਂ ਗੱਲ ਹੋਈ ਸੀ, ਆ ਹੁਣ ਫੇਰ ਤੂੰ ਆਦਾ। ਤੂੰ ਮੇਰੀ ਗੱਲ ਸੁਣ, ਲੁਕਾ ਕੇ ਨਹੀਂ ਰੱਖ ਸਕਦੀ।
ਤੇ ਮੈਂ ਕਿੰਨਾ ਕੁ ਚਿਰ ਤੱਕ ਲੁਕਾ ਕੇ ਰੱਖਦੀ?
ਯਾਰ ਬਹੁਤ ਕਿਤੇ ਟਾਈਮ ਹੋ ਗਿਆ।
ਉਹ ਵਾਹ ਜੀ ਵਾਹ, ਤੁਹਾਨੂੰ ਪਤਾ ਤੁਹਾਨੂੰ ਮਹੀਨੇ ਤੋਂ ਉੱਪਰ ਹੋ ਚਲੇ ਦਿਨ ਤੇ ਲਗਭਗ ਪਤਾ ਕਿਉਂ ਨਾ ਲੱਗੇ? ਸਿਰਫ ਤੁਸੀਂ ਦਸ ਪੰਦਰਾਂ ਦਿਨ ਦਾ ਕਹਿ ਕੇ ਗਏ ਸੀ।
ਮੇਰੀ ਗੱਲ ਸੁਣ, ਤੈਨੂੰ ਪਤਾ ਕਿੰਨੀਆਂ ਮੁਸੀਬਤਾਂ 'ਚ ਫਸਿਆ ਮੈਂ ਇੱਥੇ ਆ ਕੇ।
ਹੂੰ
ਨਾਲੇ ਤੂੰ ਤੇ ਐਂ ਕਹਿਣੀ ਵੀ ਪੰਦਰਾਂ ਦਿਨਾਂ 'ਚ ਮੋੜ ਆਉਣਾ ਹੈ। ਦੱਸ ਵੀ ਗੱਲਾਂ ਨਾਲ ਥੋੜ੍ਹਾ ਕੁਝ ਹੋ ਜਾਣਾ, ਹੱਥ ਪੱਲਾ ਮਾਰਨ ਨਹੀਂ ਡਿਆ, ਹੁਣ ਕੁਝ ਨਾ ਕੁਝ ਟਾਈਮ ਤੇ ਲੱਗਣਾ ਹੀ ਆ। ਪਹਿਲਾਂ ਇੱਥੇ ਆਇਆ, ਮੇਰਾ ਟੁੱਟ ਗਿਆ ਫੋਨ।
ਹੂੰ
ਜੇ ਫੋਨ ਟੁੱਟਿਆ, ਉਸ ਤੋਂ ਬਾਅਦ ਚ ਜੇ ਫੋਨ ਲਿਆ ਲਿਆ ਫਿਰ ਮੈਨੂੰ ਸਿਮ ਨਾ ਮਿਲੇ।
ਹੂੰ
ਮੈਂ ਤੇ ਇੱਥੇ ਡੰਗਰਾਂ ਵਾਂਗੂ ਕਦੀ ਕਿਸੇ ਕੋ ਕਦੀ ਕਿਸੇ ਕੋ, ਤੈਨੂੰ ਅਣਜਾਣ ਨੰਬਰ ਤੋਂ ਮੈਸੇਜ ਕੀਤਾ ਹੈ ਨਾ, ਮੈਂ ਕਿਸੇ ਕੋ ਇੱਥੇ ਫੋਨ ਲਾ ਕੇ ਤੈਨੂੰ ਮੈਸੇਜ ਕੀਤਾ ਹੈਂ। ਤੇ ਫਿਰ ਮੈਂ ਕੀ ਕੀਤਾ ਵੀ ਆਪਣਾ ਜਿਹੜਾ ਉਹ ਏਜੰਟ ਹੈ ਮੇਰਾ ਯਾਰ, ਉਹਨੂੰ ਫੋਨ ਲਾਇਆ, ਉਹਨੇ ਸਾਰਾ ਕੁਝ ਜਾ ਕੇ ਹੀਲਾ ਕੀਤਾ।
ਹੂੰ
ਨਾਲੇ ਮੇਰੀ ਗੱਲ ਸੁਣ, ਅਮਰੀਕਾ ਕੰਟਰੀ ਆ, ਜਿੱਦਾਂ ਆਪਣਾ ਅਹ, ਇੰਡੀਆ ਹੋ ਗਿਆ, ਠੀਕ ਹੈ, ਇੰਡੀਆ ਦੇ ਵਿੱਚ ਵੀ ਹੈਗੀਆਂ ਨਾ ਸਿਟੀਜ਼, ਇਦਾਂ ਇਹਦੇ ਵਿੱਚ ਵੀ ਸਿਟੀਜ਼ ਹੈਗੀਆਂ।
ਹੂੰ ਹੂੰ ਹੂੰ
ਪਹਿਲਾਂ ਐ ਕਹਿਣ ਡਈ ਨਾ ਵੀ ਜਿੱਦਾਂ ਮੈਂ ਜਲੰਧਰ ਹੀ ਆ ਗਿਆ ਹੁੰਦਾ, ਬਸ ਇੱਥੇ ਆ ਕੇ ਮਿੰਟ ਮਿੰਟ ਕੰਮ ਨਿਬੇੜ ਕੇ ਆ ਜਾ। ਯਾਰ ਇੱਥੇ ਸੌ ਹੱਥ ਪੱਲਾ ਮਾਰਨਾ ਪੈਂਦਾ, ਮੈਂ ਕੀ ਕਰਾਂ ਦੱਸ ਇੱਥੇ ਇਕੱਲਾ।
ਚਲੋ ਮੈਨੂੰ ਇਹ ਕੀ ਚੀਜ਼ਾਂ ਦਾ ਨਹੀਂ ਪਤਾ, ਤੁਸੀਂ ਸਿੱਧਾ ਦੱਸੋ ਤੁਸੀਂ ਆਉਣਾ ਕਿੱਦਣ ਆ? ਮੰਮੀ ਕੋ ਸਾਂਭ ਨਹੀਂ ਹੋਣ ਦਿਆ, ਤੁਹਾਨੂੰ ਵੀ ਪਤਾ ਮੇਰੇ ਦਿਨ ਚੱਲਣ ਦੇ, ਮੰਮੀ ਵਿਚਾਰੇ ਕਿੱਧਰ ਕਿੱਧਰ ਕੰਮ ਕਰਦੇ ਫਿਰਨ।
ਹਾਂ ਆ ਵਧੀਆ ਨਾ, ਮੰਮੀ ਕੋਲੋਂ ਸਾਂਭ ਨਹੀਂ ਹੁੰਦਾ। ਤੁਹਾਡੇ ਨੂੰ ਚੰਗਾ ਤੇ ਅਰਜਨ ਹੀ ਆ ਜਿਹੜਾ ਦੋ ਦੋ ਸਾਂਭੀ ਫਿਰਨ ਦਿਆ।
ਦੋ ਦੋ ਸਾਂਭੀ ਫਿਰਦਾ ਮਤਲਬ?
ਮਤਲਬ ਇਹ ਕਿ ਹਰਪ੍ਰੀਤ ਦੀ ਜ਼ਿੰਦਗੀ ਨਾ ਨਹਿਰੋ ਨਹਿਰ ਹੋਈ ਪਈ ਹੈ।
ਨਹਿਰੋ ਨਹਿਰ ਹੋਈ ਪਈ? ਨਹਿਰੋ ਨਹਿਰ ਨਹੀਂ ਤਾਂ ਨਰਕ ਹੁੰਦਾ ਵਾ।
ਯਾਰ ਉਹ ਉਹ ਯਾਰ ਜੋ ਵੀ ਆ, ਨਰਕ ਹੋਈ ਪਈ ਉਹਦੀ ਜ਼ਿੰਦਗੀ।
ਹਾਂ ਫਿਰ?
ਤੇ ਅਰਜਨ ਨੇ ਨਾ, ਮੈਂ ਤੈਨੂੰ ਆਨਾ ਹੁੰਦਾ ਨਾ ਵੀ ਅਰਜਨ ਨੇ ਵਿਆਹ ਕਰਾਇਆ ਏ।
ਹਾਂ, ਨਹੀਂ ਉਹ ਤਾਂ ਸਿਰਫ ਤੁਸੀਂ ਅੰਦਾਜ਼ਾ ਲਾਉਂਦੇ ਸੀ ਨਾ।
ਇਹ ਤੇ ਮੇਰੀ ਗੱਲ ਸੁਣੋ, ਅੰਦਾਜ਼ਾ ਨਹੀਂ ਹੈਗਾ, ਅਸਲੀ 'ਚ ਵਿਆਹ ਕਰਵਾਇਆ ਹੈ।
ਹਾਂ
ਤੇ ਗੁੜੀਆ ਉਹਦੀ ਦੋ ਤਿੰਨ ਸਾਲ ਦੀ ਗੁੜੀਆ ਉਹਦੀ।
ਹਾਂ, ਅਸ- ਅਸਲੀ ਚ ਵਿਆਹ ਕਰਾਇਆ? ਅੱਛਾ ਫਿਰ?
ਫੇਰ ਕੀ, ਹੁਣ ਬਸ ਹਰਪ੍ਰੀਤ ਹੁਣੀ ਰੁਲ ਗਏ, ਜ਼ਿੰਦਗੀ ਬਰਬਾਦ ਆ। ਨਾਲੇ ਮੇਰੀ ਗੱਲ ਸੁਣ,
ਹੂੰ
ਤੈਨੂੰ ਪਤਾ ਲੱਗਾ ਕੁਝ ਇੰਨਾ ਹਰਪ੍ਰੀਤ ਹੁਣਾਂ ਜਿਹੜੇ ਸਹੁਰੇ ਉਹਨਾਂ ਪ੍ਰਾਪਰਟੀ ਵੇਚੀ ਹੈ?
ਮੈਨੂੰ ਇਹ ਚੀਜ਼ਾਂ ਦਾ ਨਹੀਂ ਜੀ ਪਤਾ ਕਿ ਪ੍ਰਾਪਰਟੀ ਵੇਚੀ ਕਿ ਖਰੀਦੀ, ਮੈਨੂੰ ਨਹੀਂ ਅਜੇ ਮੈਂ ਉਧਰ ਨਾ ਮੇਰੇ ਕੋਲ ਜਾ ਹੁੰਦਾ।
ਤੇ ਫਿਰ
ਬਸ ਹਰਪ੍ਰੀਤ ਦੀਦੀ ਮੇਰੇ ਆਏ ਸੀ ਇੱਥੇ, ਉਹਨਾਂ ਨਾਲ ਮੈਂ ਜ਼ਰੂਰ ਗੱਲ ਕਰ ਦਿੱਤੀ ਸੀ ਤੁਹਾਡੇ ਬਾਰੇ।
ਤੂੰ ਇੱਕ ਵਾਰੀ ਨਾ ਪੁੱਛ ਕੇ ਵੇਖ, ਕਿਉਂਕਿ ਮੈਨੂੰ ਪਤਾ ਲੱਗਾ ਵੀ ਜਿਹੜੀ ਹਰਪ੍ਰੀਤ ਦੇ ਸਹੁਰਿਆਂ ਜਿੰਨੀ ਪ੍ਰਾਪਰਟੀ ਸਾਰੀ ਵੇਚ ਕੇ ਤੇ ਉਹਦੀ ਮਾਂ ਆਉਣ ਲੱਗੀ ਇੱਥੇ ਅਰਜਨ ਕੋਲ।
ਉਹ ਕਿੱਦਾਂ ਇਕੱਲੇ ਆ ਜਾਣਗੇ? ਹਰਪ੍ਰੀਤ ਜੀ ਆਉਣਗੇ ਨਾ, ਹਰਪ੍ਰੀਤ ਦੀਦੀ ਨਾਲ ਆਉਣਗੇ।
ਹੈਲੋ, ਮੈਂ ਤੈਨੂੰ ਦੱਸਿਆ ਅਰਜਨ ਇੱਥੇ ਵਿਆਹਿਆ ਆ ਤੇ ਹੱਕੀ ਗੱਲ ਉਹ ਆ ਕੇ ਇੱਥੇ ਦੋ ਦੋ ਰੱਖੂਗਾ।
ਤੇ ਕਿਉਂ ਉੱਥੇ ਛੋਟ ਛਡਾਵਾ ਕਰਾ ਦੋ, ਕਿੱਡੀ ਕਿਹੜੀ ਗੱਲ ਹੁੰਦੀ, ਡਿਵੋਰਸ ਨਹੀਂ ਹੁੰਦੇ?
ਚਾ ਛੱਡ ਛਡਾਵਾ ਕਰਾ ਦੋ। ਉਹ ਪਤਾ ਜਿਹਦੇ ਨਾਲ ਰਹਿੰਦਾ ਬੜੀ ਚਾਤਰ ਆ, ਉਹ ਬੜੀ ਤੇਜ਼ ਦਿਮਾਗ ਦੀ ਆ।
ਅੱਛਾ ਫਿਰ?
ਫੇਰ ਹੁਣ ਕੀ, ਹੁਣ ਕੋਈ ਨਾ ਕੋਈ ਹੀਲਾ ਕਰਨੀ ਡਿਆ, ਹੱਥ ਪੱਲਾ ਮਾਰਨ ਡਿਆ, ਕੋਈ ਨਾ ਕੋਈ ਤੇ ਕਰਕੇ ਆਉਂਗਾ ਮੈਂ।
ਮੇਰੀ ਗੱਲ ਸੁਣ ਲਓ, ਤੁਸੀਂ ਨਾ ਜਿੱਦਾਂ ਵੀ ਹੋ ਸਕੇ ਨਾ ਭਾਵੇਂ ਥੋੜਾ ਟਾਈਮ ਵੱਧ ਲੈ ਲਓ, ਪਰ ਇਹ ਕਿ ਜਾਂ ਤੇ ਅਰਜਨ ਨੂੰ ਇੱਥੇ ਲੈ ਕੇ ਆਓ ਤੇ ਜਾਂ ਫਿਰ ਹਰਪ੍ਰੀਤ ਜੀ ਨੂੰ ਉੱਥੇ ਲੈ ਜਾਓ।
ਨਹੀਂ ਨਹੀਂ ਨਹੀਂ, ਹਰਪ੍ਰੀਤ ਨਹੀਂ ਇੱਥੇ ਆਊਗੀ, ਅਰਜਨ ਆਊਗਾ ਇੰਡੀਆ। ਜਿਹੋ ਜਿਹਾ ਦਿਮਾਗ ਮੈਂ ਲਾ ਲਿਆ, ਇਹ ਤੂੰ ਗੱਲਾਂ ਛੱਡ ਦੇ, ਤੈਨੂੰ ਪਤਾ ਹੈ ਤੇਰੇ ਘਰ ਵਾਲੇ ਦਾ ਦਿਮਾਗ ਬੜਾ ਹੈ।
ਹੂੰ, ਉਹ ਤੇ ਮੈਨੂੰ ਪਤਾ ਵਾ, ਬਹੁਤ ਜ਼ਿਆਦਾ ਦਿਮਾਗ ਆ, ਪਰ ਥੋੜਾ ਜਿਹਾ ਨਾ ਦਿਮਾਗ ਮੇਰੇ ਵੱਲ ਵੀ ਲਾ ਲਿਆ ਕਰੋ।
ਲੈ ਪਾਗਲੇ, ਦਿਮਾਗ ਥੋੜੋ, ਮੇਰਾ ਤੇ ਦਿਲ ਵੀ ਤੇਰੇ ਵੱਲ ਹੀ ਲੱਗਾ ਰਹਿੰਦਾ ਈ, ਤੈਨੂੰ ਕੀ ਦੱਸਾਂ ਮੈਂ।
ਹੂੰ, ਬਸ ਕਰੋ, ਮਸ਼ਕਰੀਆਂ ਥੋੜ੍ਹੀਆਂ ਘੱਟ ਮਾਰਿਆ ਕਰੋ। ਤੇ ਆਉਣਾ ਕਦੋਂ ਵਾ?
ਹੂੰ ਲੈ ਦੱਸ ਆਉਣਾ ਹੁਣ ਮੈਂ ਇੱਥੇ ਕੋਈ ਕੀ ਨਾਲੇ ਤੇ ਪੱਕਾ ਆਇਆ, ਤੈਨੂੰ ਮੈਂ ਅੱਗੇ ਵੀ ਕਿਹਾ ਵੀ ਤੇਰੀ ਭੈਣ ਕਰਕੇ ਤੇ ਮੈਂ ਇੱਥੇ ਆਇਆ, ਬਸ ਇੱਥੋਂ ਕੰਮ ਨਿਬੜ ਗਿਆ ਤੇ ਫਿਰ ਮੈਂ ਤੇਰੇ ਕੋਲ, ਮੇਰਾ ਕਿਹੜਾ ਦਿਲ ਲੱਗਦਾ ਈ ਤੇਰੇ ਬਿਨਾਂ ਤੇ ਆਪਣੀ ਉਹ ਨੰਨੀ ਜੀ ਜਾਨ ਬਿਨਾਂ।
ਜੀ ਸਹੀ ਗੱਲ ਆ, ਮੇਰਾ ਜਮਾ ਦਿਲ ਨਹੀਂ ਲੱਗਦਾ। ਤੁਹਾਨੂੰ ਪਤਾ ਮੰਮੀ ਜਦੋਂ ਮੈਨੂੰ ਡਾਕਟਰ ਕੋਲ ਲੈ ਕੇ ਜਾਂਦੇ ਨਾ, ਮੈਨੂੰ ਸਭ ਤੋਂ ਪਹਿਲਾਂ ਤੁਹਾਡੀ ਯਾਦ ਆਉਂਦੀ ਹੈ। ਮੈਂ ਕਹਿੰਦੀ ਤੁਸੀਂ ਹੋਣੇ ਚਾਹੀਦੇ ਸੀ ਉਦੋਂ।
ਹੂੰ ਉਹ ਯਾਰ ਕੋਈ ਨਹੀਂ, ਹੁਣ ਇਹ ਚੀਜ਼ਾਂ ਕੌਣ ਮਤਲਬ ਕਿ ਟਾਈਮ ਸਾਰੋ ਆ ਜਾਣਾ ਮੈਂ ਮਹੀਨੇ ਮਹੀਨੇ ਕੁ ਦੇ ਅੰਦਰ ਅੰਦਰ ਤੇ ਮੈਂ ਆ ਜਾਣਾ ਆਰਾਮ ਨਾਲ ਤੁਹਾਡੇ ਕੋਲ, ਜਿਹੋ ਜਿਹੀ ਤੇਰਾ ਘਰ ਵਾਲਾ ਗੇਮ ਪਾਉਂਦੇ ਆ,
ਆ ਜਾਓ, ਆ ਜਾਓ ਜਲਦੀ ਯਾਰ।
ਤੂੰ ਟੈਨਸ਼ਨ ਛੱਡ ਦੇ ਬਸ। ਨਾਲੇ ਨਾ ਮੇਰੀ ਇੱਕ ਗੱਲ ਸੁਣ, ਹਰਪ੍ਰੀਤ ਨੂੰ ਨਾ ਪ੍ਰੋਪਰਟੀ ਵਾਲਾ ਸੀਨ ਸਾਰਾ ਇੱਕ ਵਾਰੀ ਨਾ ਦੱਸਦੀ ਦੱਸੀ ਇਸ ਹਿਸਾਬ ਨਾਲ ਵੀ ਕਿ ਘੁੰਡੀ ਜੀ ਨਾਲ ਗੱਲ ਕਰੀ ਤੇ ਪੁੱਛ ਲਈ, ਨਾਲੇ ਉਹਨੂੰ ਨਾ ਇੰਨੀ ਗੱਲ ਦੱਸਦੀ ਕਿ ਆਪਣੀ ਸੱਸ ਦੇ ਨਜ਼ਰ ਰੱਖੇ, ਨਿਗਰਾਨੀ ਰੱਖੇ, ਕੱਲਿਆਂ ਨਾ ਉਹਨੂੰ ਜਾਣ ਦੇਵੇ।
ਅੱਛਾ ਕੋਈ ਗੱਲ ਨਹੀਂ, ਮੈਂ ਹਰਪ੍ਰੀਤ ਜੀ ਨੂੰ ਦੱਸ ਦੂੰਗੀ ਸਾਰੀ ਗੱਲਬਾਤ।
ਹਾਂ ਤੇ ਉਹਨੂੰ ਪਤਾ ਨਾ ਲੱਗੇ ਵੀ ਤੈਨੂੰ ਕਿੱਥੋਂ ਪਤਾ ਲੱਗਾ, ਮੇਰੇ ਵਾਲੀ ਕਹਾਣੀ ਤੇ ਦੱਸੀ ਨਾ ਉਹਨੂੰ।
ਨਹੀਂ ਨਹੀਂ, ਮ-
ਮੈਂ ਤੈਨੂੰ ਨਾ ਹੁਣ ਫੇਰ ਇੱਕ ਵਾਰੀ ਕਹਿਣ, ਜਿੱਦਾਂ ਤੂੰ ਸਾਰਾ ਕੁਝ ਮੰਮੀ ਦੇ ਅੱਗੇ ਬਕਦਾ ਹੀ ਨਾ, ਕਿਤੇ ਉਹਦੇ ਅੱਗੇ ਨਾ ਬਕਦੀ।
ਮੈਂ ਤਾਂ ਜੀ ਦੱਸ ਦਿੱਤਾ ਹਰਪ੍ਰੀਤ ਦੀਦੀ ਨੂੰ ਕਿ ਤੁਸੀਂ ਕਿੱਥੇ ਗਏ ਜੇ।
ਦੱਸਤਾ ਹੀ?
ਹਾਂਜੀ।
ਉਹ ਯਾਰ ਫੇਰ ਉਹ ਗੱਲ ਤੇਰੇ ਦਿਮਾਗ 'ਚ ਨੁਕਸਾਨ ਆ, ਚੰਗਾ ਭਲਾ ਮੂਡ ਹੀ ਮੇਰਾ ਉਹਦਾ ਡੰਡ ਲਾ ਕੇ ਸੁੱਟਤੀ ਸਾਰੇ ਦੀ।
ਮੇਰੀ ਗੱਲ ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਮਾਮੀ ਮੈਨੂੰ ਕਿੰਨਾ ਕੁਝ ਬੋਲ ਕੇ ਜਾਂ ਗਏ ਸੀ ਕਿ ਅ- ਅ, ਸੇਵਕ ਪਤਾ ਨਹੀਂ ਕਿੱਥੇ ਜਾ ਕੇ ਬਹਿ ਗਿਆ ਵਾ, ਏਦਾਂ ਓਦਾਂ ਕਰਕੇ।
ਤੇ ਤੂੰ ਜਰ ਲਾ ਓਦਾਂ ਤੇਰੇ ਕੋਲ, ਮੇਰੀ ਗੱਲ ਸੁਣ, ਜਦੋਂ ਉਹ ਤੇਰੇ ਤੇ ਇੰਨਾ ਜ਼ੁਲਮ ਕਰਦੇ ਉਹ ਵੀ ਤਾਂ ਜਰਿਆ ਹੀ ਆ, ਚਾਰ ਗੱਲਾਂ ਤੇਰੇ ਕੋਲੋਂ ਜਰੀਆਂ ਨਹੀਂ ਗਈਆਂ।
ਮੈਂ ਨਾ ਆਪਣੇ ਖਿਲਾਫ ਸਭ ਕੁਝ ਜਰ ਸਕਦੀ, ਪਰ ਜਦੋਂ ਕੋਈ ਤੁਹਾਨੂੰ ਗੱਲ ਕਰੇ ਨਾ, ਉਹ ਮੈਨੂੰ ਜਮਾਂ ਬਰਦਾਸ਼ਤ ਨਹੀਂ ਹੁੰਦਾ।
ਉਹ ਪਾਗਲੇ, ਕੋਈ ਟਾਈਮ ਸਾਰ ਕੇ ਗੱਲ ਹੋਣੀ, ਉਹਨਾਂ ਨੂੰ ਜਦੋਂ ਪਤਾ ਲੱਗੂ ਮੇਰੀ ਕਰਤੂਤ ਦਾ ਵੀ ਮੈਂ ਕੀ ਕਰਨ ਡਿਆ, ਉਦੋਂ ਉਹਨਾਂ ਆਪੇ ਸ਼ਾਂਤ ਹੋ ਜਾਣਾ।
ਮੈਨੂੰ ਨਹੀਂ ਪਤਾ, ਮੈਂ ਪਰ ਉਹਨਾਂ ਨੂੰ ਮੈਂ ਮਾਮੀ ਨੂੰ ਨਹੀਂ ਦੱਸਿਆ, ਮੈਂ ਹਰਪ੍ਰੀਤ ਜੀ ਨੂੰ ਦੱਸ ਦਿੱਤਾ ਵਾ ਕਿ ਤੁਸੀਂ ਗਏ ਜੇ।
ਚੱਲ ਫਿਰ ਮੇਰੀ ਗੱਲ ਸੁਣ, ਉਹਨੂੰ ਦੱਸਤਾ ਨਾ ਜੋ ਜੋ ਤੈਨੂੰ ਮੈਂ ਗੱਲਾਂ ਕਹੀਆਂ ਨਾ, ਉਹ ਗੱਲਾਂ ਦਾ ਨਾ ਉਹਨੂੰ ਪਤਾ ਲੱਗੇ।
ਹਾਂ।
ਹਰਪ੍ਰੀਤ ਸਿਰਫ ਪ੍ਰਾਪਰਟੀ ਦੀ ਗੱਲ ਪੁੱਛਣੀ ਹੈ, ਵਿਆਹ ਵਿਊ ਦੀ ਗੱਲ ਨਹੀਂ ਕਰਨੀ, ਇਹ ਵੀ ਤੈਨੂੰ ਮੈਂ ਦੱਸਤਾ ਹੀ।
ਹੂੰ, ਠੀਕ ਆ
ਤੇ ਜੇ ਹੁਣ ਮੈਨੂੰ ਪਤਾ ਲੱਗਾ ਵੀ ਤੂੰ ਗੱਲ ਕੀਤੀ ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ। ਜੇ ਤੂੰ ਮੇਰਾ ਮਜ਼ਾਕ ਵਾਲਾ ਮੂਡ ਹੀ ਵੇਖਿਆ ਹੀ, ਗੁੱਸੇ ਵਾਲਾ ਮੂਡ ਤੂੰ ਹੁਣ ਵੇਖੇਂਗੀ ਫਿਰ।
ਜੀ। ਹੁਣ ਤੁਸੀਂ ਮੈਨੂੰ ਦਬਕਾ ਮਾਰੋਗੇ?
ਤੇ ਦਬ- ਤੇਰੇ ਕੰਮ ਹੀ ਦਬਕੇ ਵਾਲੇ।
ਹਾਂ, ਅੱਗੇ ਤੁਹਾਡੀ ਅੰਮਾ ਦੀਆਂ ਗੱਲਾਂ ਸੁਣੋ, ਹੁਣ ਤੁਹਾਡੀਆਂ ਸੁਣੋ।
ਓ ਯਾਰ ਇਹੋ ਜਿਹੀਆਂ ਗੱਲਾਂ ਕਰਕੇ ਨਾ ਮੈਨੂੰ ਦਿਲ ਹੀ ਮੇਰਾ ਪਿਘਲਾ ਹੀ ਦਿੰਦੀ ਹੈ ਇੱਕਦਮ। ਚੱਲ ਸੋਰੀ, ਨਹੀਂ ਕਰਦਾ ਗੁੱਸਾ ਹੁਣ। ਤੂੰ ਮੇਰੀ ਗੱਲ ਸੁਣ, ਮੇਨ ਕੰਮ ਇਹ ਆ ਹਰਪ੍ਰੀਤ ਦੀ ਸੱਸ ਤੇ ਨਿਗਰਾਨੀ।
ਹਾਂ। ਹਾਂਜੀ। ਹਾਂ।
ਉਹਨੂੰ ਕਿਸੇ ਤਰ੍ਹਾਂ ਪੁੱਛ, ਪ੍ਰਾਪਰਟੀ ਦਾ ਪੁੱਛ ਵੀ ਸੇਲ ਹੋ ਗਈ ਆ ਜਾਂ ਅਜੇ ਕਰਨੀ, ਇਹ ਵੀ ਚੀਜ਼ ਪੁੱਛੀ।
ਅੱਛਾ ਜੀ।
ਕਿਉਂਕਿ ਜਿੱਥੋਂ ਤੱਕ ਮੈਨੂੰ ਪਤਾ ਲੱਗਾ ਨਾ, ਉਹ ਕਹਿਣ ਡਿਆ ਵੀ ਪ੍ਰਾਪਰਟੀ ਸੇਲ ਕਰਤੀ ਆ।
ਹਾਂਜੀ।
ਬਾਕੀ ਇੱਕ ਵਾਰੀ ਪੁੱਛ ਕੇ ਵੇਖ, ਕਿਉਂਕਿ ਅਰਜਨ ਝੂਠਾ ਤਾਂ ਹੈਗਾ, ਇੱਕ ਨੰਬਰ ਦਾ ਫਰੋਡੀਆ ਹੈਗਾ ਉਹ।
ਅੱਛਾ ਜੀ।
ਹਾਂ।
ਠੀਕ ਆ, ਮੈਂ ਕਰਦੀ ਗੱਲ ਉਹਨਾਂ ਨਾਲ ਵੀ।
ਹਾਂ, ਉਹਨਾਂ ਨਾਲ ਗੱਲ ਕਰੀ। ਨਾਲੇ ਇੱਕ ਗੱਲ ਹੋਰ, ਜਿੱਦਾਂ ਇਹਨੇ ਹਰਪ੍ਰੀਤ ਨਾਲ ਕੀਤਾ ਸੀ ਨਾ, ਸੇਮ ਸਟੋਰੀ ਇਹਨੇ ਜਿਹੜੀ ਇੱਥੇ ਇਹਦੀ ਘਰ ਵਾਲੀ ਉਹਦੇ ਨਾਲ ਕੀਤੀ, ਸੇਮ।
ਹਾਂਜੀ। ਹੂੰ। ਅੱਛਾ ਅੱਛਾ।
ਉਦਾਂ ਹੀ ਉਹਦੇ ਕੋਲ ਪੈਸੇ ਲਏ, ਉਦਾਂ ਹੀ ਕਿਹਾ ਵੀ ਮੈਂ ਇੱਥੇ ਜਾਣਾ, ਇੱਥੇ ਜਾਣਾ ਹੀ।
ਅੱਛਾ।
ਦਿਮਾਗ ਦਾ ਬੜਾ ਸ਼ਾਤਰ ਬੰਦਾ ਈ।
ਹੂੰ।
ਤੇ ਇੱਕ ਗੱਲ ਹੋਰ ਸੁਣ ਮੇਰੀ ਹੁਣ, ਜਦੋਂ ਤੂੰ ਦਵਾਈ ਲੈਣ ਜਾਣਾ ਨਾ ਮੰਮੀ ਦੇ ਨਾਲ, ਤੇ ਹਰਪ੍ਰੀਤ ਦੇ ਘਰੋਂ ਜ਼ਰੂਰ ਹੋ ਕੇ ਆਇਓ।
ਹਾਂਜੀ। ਹਾਂਜੀ। ਅੱਛਾ ਜੀ, ਠੀਕ ਹੈ, ਹੋ ਆਵਾਂਗੇ।
ਹਾਂ। ਚੱਲ ਠੀਕ ਹੈ, ਹੁਣ ਮੈਂ ਸੋਣਾ ਕੀ, ਚੱਲ ਮੈਂ ਫਿਲਮ ਵੇਖ ਲੈਣਾ।
ਹੂੰ।
ਫਿਲਮ ਵੇਖਾਂ, ਚੱਲ ਓਕੇ ਬਾਏ, ਲਵ you ਬੁੱਗੇ।
ਬਾਏ, ਧਿਆਨ ਰੱਖਿਓ ਆਪਣਾ।
ਅੱਛਾ, ਤੇ- ਤੇ ਤੈਨੂੰ ਜਵਾਬ ਨਹੀਂ ਦੇਣਾ ਆਉਂਦਾ ਜਿਹੜੀ ਮੈਂ ਤੈਨੂੰ ਗੱਲ ਕਹੀ ਆ?
ਹੂੰ, ਸੇਮ ਟੂ you.
ਤੇ ਹੁਣ ਮੈਂ ਫਿਲਮ ਵੇਖ ਲਾਂ ਮੇਮਾ ਵਾਲੀ?
ਮੈਂ ਫੇਰ ਵੇਖ ਲਓ।
ਚੱਲ ਚੱਲ, ਨਹੀਂ ਮੈਂ ਨਾ ਮਜ਼ਾਕ ਕਰਨ ਡਿਆ।
ਬਾਏ।
ਹਾਂ, ਓਕੇ ਬਾਏ।
ਹਾਏ ਰੱਬਾ, ਹੁਣ ਕੀ ਕਰੂਗੀ ਹਰਪ੍ਰੀਤ ਦੀਦੀ? ਅਰਜੁਨ ਨੇ ਤੇ ਦੋ ਦੋ ਵਿਆਹ ਕਰਾਏ ਆ। ਮੈਂ ਕਰਾਂ ਜਾ ਕੇ ਗੱਲ? ਨਹੀਂ ਨਹੀਂ ਸਿਮਰਤ, ਇਹ ਨਹੀਂ ਗੱਲ ਕਰਨੀ। ਉਹਨਾਂ ਨੇ ਕਿਹਾ ਵਾ ਸਿਰਫ ਪ੍ਰਾਪਰਟੀ ਦੀ ਗੱਲ ਕਰਨੀ, ਇਹ ਤੋਂ ਉੱਤੇ ਕੋਈ ਗੱਲ ਨਹੀਂ ਕਰਨੀ। ਉਹ ਗੁੱਸਾ ਕਰ ਜਾਂਦੇ ਆ, ਕਹਿੰਦੇ ਸਿਮਰਤ ਤੈਨੂੰ ਨਹੀਂ ਇਹ ਚੀਜ਼ਾਂ ਦੱਸਣੀਆਂ ਚਾਹੀਦੀਆਂ। ਹਾਂ, ਮੈਂ ਪਹਿਲਾਂ ਮੰਮੀ ਨਾਲ ਗੱਲ ਕਰਾਂ, ਫਿਰ ਉਹਨਾਂ ਨੂੰ ਕਹਿੰਦੀ ਕਿ ਆਪਾਂ ਹਰਪ੍ਰੀਤ ਦੀਦੀ ਘਰੇ ਜਾ ਕੇ ਪ੍ਰਾਪਰਟੀ ਦੀ ਗੱਲ ਕਰਦੇ।
ਰੁਕੋ ਮੰਮੀ, ਇੱਥੇ ਖਲੋਵੋ ਇੱਕ ਮਿੰਟ ਯਾਰਾ, ਰੁਕੋ ਯਾਰਾ।
ਕੀ ਗੱਲ ਆ?
ਮੈਨੂੰ ਨਾ ਮੇਰੀ ਗੱਲਾਂ ਦਾ ਜਵਾਬ ਦਿਓ ਮੰਮੀ। ਇਹ ਕੀ ਸੀ ਬੰਦੇ, ਇਹ ਕੀ ਕਹਿ ਕੇ ਗਏ ਮੈਨੂੰ?
ਕਿਹੜੀ
ਕੀ ਮਤਲਬ ਮੈਂ ਕਿੱਥੇ ਜਾਵਾਂ ਸਮਾਨ ਚੁੱਕ ਕੇ? ਤੁਹਾਨੂੰ ਬਿਲਕੁਲ ਮੰਮੀ ਸ਼ਰਮ ਸ਼ਰਮ ਛੱਡੋ, ਤੁਹਾਨੂੰ ਤਰਸ ਹੀ ਨਹੀਂ ਆਉਂਦਾ ਆਪਣੇ ਨਿੱਕੇ ਜਿਹੇ ਬੱਚਾ? ਮੰਮੀ ਤੁਹਾਡੀ ਪੋਤਰੀ ਆ, ਕੀ ਹੁੰਦਾ ਤੁਹਾਨੂੰ? ਦਿਮਾਗ ਟਿਕਾਣੇਗਾ? ਕਿੱਥੇ ਜਾਣਾ ਮੈਂ? ਇੱਕ ਮਿੰਟ, ਤੁਹਾਨੂੰ ਕੀ ਲੱਗਦਾ ਮੇਰੇ ਅੱਗੇ ਪਿੱਛੇ ਕੋਈ ਹੈਗਾ ਨਹੀਂ? ਮੰਮੀ ਚਾਹਾਂ ਨਾ ਇੱਕ ਮਿੰਟ, ਇੱਕ ਸੈਕਿੰਡ 'ਚ ਮੈਂ ਸਾਰਿਆਂ ਨੂੰ ਇਕੱਠੇ ਕਰ ਸਕਦੀ ਆ।
ਕਰ ਲੈ।
ਮੇਰੀ ਮੰਮੀ ਪਾਪਾ, ਸਿਮਰਨ ਦੀ ਸਾਰੀ ਫੈਮਿਲੀ, ਦਾਦੀ ਹੋਣੇ ਤੇ ਸੇਵਕ ਹੋਣੇ, ਸਾਰੇ ਮੇਰੇ ਨਾਲ ਨੇ। ਮੈਨੂੰ ਐਵੇਂ ਨਾ ਸਮਝੋ ਤੁਸੀਂ।
ਅੱਛਾ,
ਪਹਿਲਾਂ ਤਾਂ ਬੇਵਕੂਫ ਬਣ ਕੇ ਮੈਂ ਵਿਆਹ ਕਰਾ ਲਿਆ, ਹੁਣ ਬੇਵਕੂਫ ਬਣ ਕੇ ਮੈਂ ਘਰ 'ਚ ਰਹਿ ਰਹੀ ਹਾਂ। ਨਹੀਂ ਕੀ ਹੁੰਦਾ ਕੀ ਪਿਆ, ਦੱਸੋ ਨਾ ਮੈਨੂੰ।
ਕੀ ਦੱਸਾਂ ਤੈਨੂੰ ਮੈਂ? ਦੱਸਤਾ ਨਾ ਸਾਰਾ ਕੁਝ। ਹਾਂ, ਮੈਂ ਵੇਚ ਰਹੀ ਹਾਂ ਘਰ।
ਤੇ ਮੰਮੀ ਮੇਰੇ ਨਾਲ ਖੁੱਲ ਕੇ ਗੱਲ ਕਰੋ ਨਾ ਕਿ ਹਾਂ ਤੁਸੀਂ ਸਭ ਕੁਝ ਵੇਚ ਕੇ ਅਰਜਨ ਕੋਲ ਚੱਲੇ ਜੇ, ਮੇਰੇ ਨਾਲ ਗੱਲ ਤੇ ਕਰੋ, ਮੈਨੂੰ ਜਵਾਬ ਦਿਓ ਮੇਰੀ ਗੱਲਾਂ ਦਾ। ਇਹ ਮ- ਮੰਮੀ ਮੇਰੀ ਗੱਲ ਸੁਣੋ, ਦੂਜੇ ਦਿਨ ਕੋਈ ਨਾ ਕੋਈ ਘਰ ਵੜਿਆ ਹੁੰਦਾ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਕਾਹਦਾ ਜਵਾਬ?
ਨੂੰਹ ਤੁਹਾਡੇ ਘਰ ਬੈਠੀ ਹੈ, ਕੋਈ ਵੀ ਕਿੱਦਾਂ ਵੀ ਬੋਲੀ ਜਾਏਗਾ। ਤੁਸੀਂ ਮੇਰੇ ਨਾਲ ਗੱਲ ਕਰੋ। ਉਹ ਕਿੱਦਾਂ ਮੇਰੇ ਨਾਲ ਬੇਸ਼ਰਮਾ ਵਾਂਗੂ ਗੱਲ ਕਰਦੇ ਪਏ ਸੀ।
ਤੂੰ ਮੇਰੀ ਗੱਲ ਸੁਣ ਨਹੀਂ ਸੀ ਰਹੀ, ਤਾਂ ਕਰਕੇ ਉਹਨਾਂ ਨੂੰ ਮੈਂ ਕਿਹਾ ਚੱਲ ਤੁਸੀਂ ਗੱਲ ਕਰੋ, ਸ਼ਾਇਦ ਤੁਹਾਡੀ ਗੱਲ ਸੁਣ ਲਵੇ।
ਨਾਲ ਮੰਮੀ ਉਹਨਾਂ ਨੇ ਦੱਸਿਆ ਤੁਸੀਂ ਸੱਠ ਲੱਖ ਉਹਨਾਂ ਕੋਲੋਂ ਲੈ ਲਿਆ। ਸੱਠ ਲੱਖ ਦਾ ਕੀ ਕੀਤਾ ਜੇ? ਇਹ ਜਵਾਬ ਦਿਓ ਮੈਨੂੰ, ਕਿੱਥੇ ਆ ਸੱਠ ਲੱਖ?
ਹਾਂ, ਸੱਠ ਲੱਖ ਰੁਪਈਆ ਅਰਜੁਨ ਨੂੰ ਭੇਜਿਆ ਮੈਂ, ਉਹਨੂੰ ਲੋੜ ਸੀਗੀ।
ਬੋਲੋ। ਸੱਠ ਲੱਖ ਅਰਜੁਨ ਨੂੰ ਭੇਜਿਆ?
ਕਮਾਲ ਹੈ ਮੰਮੀ, ਉਹ ਮੁੰਡਾ ਤੁਹਾਡਾ ਅਰਜਨ ਕਿ ਕਿ ਖੂਹ ਆ, ਪੈਸੇ ਹੀ ਖਾਈ ਜਾਂਦੇ ਵਾ। ਸੱਠ ਲੱਖ ਉਹਨੂੰ ਇਹ ਵੇਚ ਕੇ ਦੇ ਦਿੱਤਾ ਤੁਸੀਂ?
ਤੇ ਦੇਣਾ ਨਹੀਂ ਸੀ? ਮੇਰਾ ਮੁੰਡਾ ਏ, ਮੈਂ ਪੁੱਛ ਪੁੱਛ ਕੇ ਤੇਰੇ ਤੋਂ ਦੇਣਾ? ਦੱਸ ਤੂੰ ਹੁੰਦੀ ਕੌਣ ਹੈ ਮੈਨੂੰ ਪੁੱਛਣ ਵਾਲੀ ਵੀ ਮੈਂ ਕੀ ਕੀਤਾ, ਕੀ ਨਹੀਂ ਕੀਤਾ, ਕੀ ਕਰਨਾ ਹੈ, ਕੀ ਨਹੀਂ ਕਰਨਾ?
ਤੇ ਮੰਮੀ ਤੇ ਮੈਂ ਕਿੱਥੇ ਜਾਵਾਂ? ਜਿਹੜਾ ਦੋ ਦਿਨ ਦੇ ਗਏ ਨੇ ਬੰਦੇ, ਇੰਨੇ ਗੰਦੀ ਤਰ੍ਹਾਂ ਗੱਲ ਕਰ ਗਏ ਨੇ, ਬਾਅਦ ਚ ਉਹਨਾਂ ਨੂੰ ਯਾਦ ਆ ਗਿਆ ਆਪਸ ਚ ਨਿਪਟੋ। ਪਹਿਲਾਂ ਨੀ ਉਹਨਾਂ ਸਮਝ ਲੱਗੀ ਕਿ ਤੁਹਾਡੇ ਨਾਲ ਗੱਲ ਕਰਨ ਕਿਵੇਂ ਮੈਨੂੰ ਬੁਲਾ ਕੇ ਤੁਸੀਂ ਉਹਨਾਂ ਅੱਗੇ ਬ- ਲੱਗੇ ਹੋਏ ਜੇ। ਐਦਾਂ ਕਿਸੇ ਘਰ ਨਹੀਂ ਹੁੰਦਾ ਮੰਮੀ। ਤੁਸੀਂ ਆਪਸ ਚ ਜਿੱਦਾਂ ਮਰਜ਼ੀ, ਮੈਨੂੰ ਤੁਸੀਂ ਬੁਲਾ ਕੇ ਉਹਦੇ ਅੱਗੇ ਬੇਇੱਜ਼ਤੀਆਂ ਕਰਦੇ ਪਏ ਜੇ। ਮੈਂ ਕਿਹਾ ਮੈਂ ਜੀ ਜੀ ਕਰਾਂ।
ਬੇਇੱਜ਼ਤੀ ਨਹੀਂ ਕੀਤੀ ਸੀ, ਸਮਝਾਇਆ ਹੀ ਸੀਗਾ।
ਹਾਂ, ਸਮਝਾਇਆ ਸਮਝਾਇਆ। ਤੁਸੀਂ ਮੇਰੇ ਨਾਲ ਗੱਲ ਕਰੋ, ਤੁਸੀਂ ਤਾਂ ਕੋਈ ਗੱਲ ਹੀ ਨਹੀਂ ਕੀਤੀ। ਦੂਜੇ ਦਿਨ ਕੋਈ ਆਂਦਾ, ਕਦੀ ਕੋਈ ਸਮਾਨ ਚੁੱਕ ਕੇ ਲੈ ਜਾਂਦਾ, ਕਦੀ ਕੋਈ ਸਮਾਨ ਚੁੱਕ ਕੇ ਲੈ ਜਾਂਦਾ। ਉਦੋਂ ਮੈਂ ਬੋਲਦੀ ਆ, ਹੁਣ ਸਾਰਾ ਕੁਝ ਘਰ ਹੈ ਕੀ?
ਸਮਾਨ ਮੇਰੀ ਮਰਜ਼ੀ ਤੋਂ ਬਿਨਾਂ ਕੋਈ ਚੁੱਕ ਕੇ ਲਿਜਾ ਸਕਦਾ ਹੈ? ਜੇ ਮੈਂ ਕੋਈ ਚੀਜ਼ ਵੇਚੀ ਹੈ ਤੇ ਉਹ ਲੈ ਕੇ ਗਿਆ।
ਤੇ ਮੰਮੀ
ਹਨਾ?
ਏਦਾਂ ਨਹੀਂ ਹੁੰਦਾ ਮੰਮੀ ਜਿੱਦਾਂ ਤੁਸੀਂ ਕਰਦੇ ਪਏ ਜੇ। ਮੈਂ ਕਿੱਥੇ ਜਾਣਾ, ਮੈਨੂੰ ਦੱਸੋ ਨਾ।
ਚੁੱਪ ਕਰਕੇ ਨਾ ਬੈਠੀ ਰਹਿ, ਟੱਕੀ ਰਹਿ। ਮੇਰੇ ਘਰ ਚ ਖਾਂਦੀ ਪਈ ਆਂ। ਚੁੱਪ ਕਰਕੇ ਮੂੰਹ ਬੰਦ ਕਰਕੇ ਆਪਣਾ ਕੰਮ ਕਰੀ ਜਾ। ਮੈਂ ਜੋ ਕਰਦੀ ਹਾਂ, ਮੈਂ ਵੇਖਦੀ ਹਾਂ ਮੈਂ ਕੀ ਕਰਨਾ।
ਤੇ ਮੈਂ ਕੀ ਕਰਾਂ, ਮੈਂ ਕਿੱਥੇ ਜਾਵਾਂ, ਮੈਨੂੰ ਤਾਂ ਜਵਾਬ ਦਿਓ ਨਾ। ਬੱਚੇ ਨਿੱਕੇ ਜਿਹੇ ਨੂੰ ਲੈ ਕੇ ਮੈਂ ਕਿੱਥੇ?
ਹਾਲੇ ਤੂੰ ਇੱਥੇ ਹੀ ਰਹਿ, ਜਿੱਦਣ ਜਾਣਾ ਹੋਏਗਾ ਉਦੋਂ ਗੱਲ ਕਰ ਲਾਂਗੇ ਕਿੱਥੇ ਜਾਣਾ। ਅੱਠ ਦਿਨ ਦਾ ਟਾਈਮ ਦਿੱਤਾ। ਤੂੰ ਗੁੱਸੇ ਨਾਲ ਬੋਲੀ ਸੀ, ਉਹਨਾਂ ਨੇ ਬਦਤਮੀਜ਼ੀ ਕੀਤੀ ਸੀ, ਤਾਂ ਉਹ ਤੈਨੂੰ ਦੋ ਤਿੰਨ ਦਿਨ ਕਹਿ ਗਏ ਆ, ਪਰ ਅੱਠ ਦਿਨ ਦਾ ਟਾਈਮ ਹੈ ਤੇਰੇ ਕੋਲ। ਆਪਣਾ ਸਮਾਨ ਸਮੂਨ ਸਾਂਭ ਲਾ, ਪੈਕ ਕਰ ਲਾ, ਗਠੜੀਆਂ ਬੰਨ ਲੈ ਜਿੱਦਾਂ ਬੰਨਣੀ ਹੈ। ਇਹ ਨਾ ਆਵੇ ਬਾਅਦ ਚ ਕਵੇ ਮੇਰਾ ਉਹ ਕੱਪੜਾ ਰਹਿ ਗਿਆ, ਉਹ ਕੱਪੜਾ ਰਹਿ ਗਿਆ। ਤੇ ਮੈਂ ਤੈਨੂੰ ਹੁਣੇ ਕਹਿ ਤਾ ਈ, ਆਪਣਾ ਸਮਾਨ ਬੰਨ ਤੇ ਫਿਰ ਮੈਂ ਕੋਈ ਨਹੀਂ ਦੱਸ ਦਿੰਨੇ ਆ ਵੀ ਕਿਸ ਦਿਨ ਆਪਾਂ ਜਾਣਾ ਤੇ ਕਿੱਥੇ ਜਾਣਾ।
ਤੇ ਤੁਸੀਂ ਵੀ ਮੇਰੀ ਗੱਲ ਸੁਣ ਲਓ ਮੰਮੀ, ਮੈਂ ਕਿਤੇ ਨਹੀਂ ਜਾਣਾ ਇਸ ਘਰ ਚੋਂ, ਲੱਗੀ ਸਮਝ? ਮੈਂ ਜੇ ਜਾਵਾਂਗੀ ਇੱਥੋਂ ਸਿਰਫ ਅਰਜਨ ਕੋਲ ਜਾਵਾਂਗੀ।
ਉਹ ਬਸ ਕਰ, ਬਸ ਕਰ, ਇੰਨਾ ਰੌਲਾ ਨਾ ਪਾ। ਜਿੰਨੇ ਕਰਾਰੇ ਕਰਾਰੇ ਨੋਟ ਦਿੱਤੇ ਹੁੰਦੇ ਆ ਨਾ, ਉਹਨਾਂ ਨੂੰ ਖਾਲੀ ਕਰਾਉਣਾ ਵੀ ਆਂਦਾ। ਉਹ ਆਪੇ ਕਰਾ ਲੈਣਗੇ ਕਿਵੇਂ ਖਾਲੀ ਕਰਾਉਣਾ ਘਰ। ਸਿਆਣਪ ਇਸੇ 'ਚ ਹੈ ਤੇ ਸ਼ਰੀਫੀ ਨਾਲ ਨਿਕਲਦੀ ਹੈ। ਤੇ ਫਿਰ ਸ- ਸਾਰਾ ਮਹੱਲਾ ਵੇਖੇਗਾ ਤੇਰਾ ਜਲੂਸ। ਉਹਨਾਂ ਨੇ ਗੁੱਤੋਂ ਫੜਨਾ ਤੇ ਬਾਹਰ ਧੱਕਣੀ ਹੈ। ਤੇ ਮੇਰੀ ਗੱਲ ਸੁਣ, ਪੁਲਿਸ ਪਾਲਿਸ ਵੱਲ ਤਾਂ ਜਾਣ ਦੀ ਲੋੜ ਕੋਈ ਨਹੀਂ, ਕਿਉਂਕਿ ਉਹਨਾਂ ਦੇ ਪੈਰ ਪੱਕੇ ਹੁੰਦੇ ਆ। ਜਦੋਂ ਉਹਨਾਂ ਨੇ ਪ੍ਰਾਪਰਟੀ ਖਰੀਦੀ ਹੁੰਦੀ ਹੈ ਨਾ, ਉਹਨਾਂ ਨੇ ਪੁਲਿਸ ਇਨਕੁਆਇਰੀ ਵਗੈਰਾ ਸਾਰੀ ਆਪਣੀ ਕੀਤੀ ਹੁੰਦੀ ਹੈ। ਤੇ ਪੁਲਿਸ ਸਾ- ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੀ, ਸਾਡਾ ਹੀ ਵਿਗੜਨਾ ਜੋ ਵਿਗੜਨਾ। ਇਸ ਲਈ ਸ਼ਰੀਫੀ ਨਾਲ, ਮੈਂ ਕਹਿੰਦੀ ਸ਼ਰੀਫੀ ਨਾਲ ਚੱਲ ਲਾ। ਤੇ ਉਹਨਾਂ ਨੇ ਦਿਹਾੜੀ 'ਚ ਪਤਾ ਨਹੀਂ ਕਿੰਨੀਆਂ ਪ੍ਰਾਪਰਟੀਆਂ ਵੇਚੀਆਂ ਤੇ ਕਿੰਨੀਆਂ ਖਾਲੀ ਕਰਾਈਆਂ ਹੁੰਦੀਆਂ ਏਦਾਂ। ਲੱਗੀ ਸਮਝ? ਕਰ ਲਾ ਪੈਕਿੰਗ ਆਪਣੀ।
ਹੱਦ ਹੋ ਗਈ, ਹੱਦ ਹੱਦ ਤੋਂ ਵੀ ਪਾਰ ਹੋ ਗਈ।
ਕੀ ਕਰਾਂ ਮੈਂ? ਮ- ਮੈਂ ਵਿਆਹ ਕੇ ਆਈ ਆ ਸੌ ਬੰਦੇ ਚ, ਮੈਂ ਭੱਜ ਕੇ ਥੋੜੀ ਆਈ ਆ। ਐਵੇਂ ਕਿਵੇਂ ਮੈਨੂੰ ਕੋਈ ਵੀ ਇਹ ਘਰ ਚੋਂ ਕੱਢ ਦੇਗਾ? ਨਹੀਂ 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 ਨਹੀਂ, ਮੈਂ ਨਹੀਂ ਨਹੀਂ, ਮੇਰਾ ਬੰਦਾ ਮੇਰੇ ਹੱਥ 'ਚ ਨਹੀਂ, ਇਹ ਘਰ ਵੀ ਮੇਰਾ ਨਹੀਂ ਹੋਣਾ, ਸੱਸ ਮੇਰੀ ਮੇਰੇ ਨਾਲ ਨਹੀਂ, ਮੈਂ ਕਿੱਥੇ ਜਾਊਂਗੀ ਆ ਨਿੱਕੀ ਜਿਹੀ ਕੁੜੀ ਲੈ ਕੇ? ਮੈਂ ਮੰਮੀ ਨਾਲ ਗੱਲ ਕਰਦੀ ਆ। ਮੈਂ ਨਹੀਂ ਹੁਣ ਮੰਮੀ ਤੋਂ ਕੁਝ ਲੁਕਾਣਾ, ਮੈਂ ਸਾਰਾ ਕੁਝ ਮੰਮੀ ਨੂੰ ਦੱਸ ਦੇਣਾ। ਮੰਮੀ ਨਾਲ ਗੱਲ ਕਰਦੀ ਮੈਂ। ਮੰਮੀ, ਓ ਮੰਮੀ, ਕੀ ਹੋਇਆ ਤੁਹਾਨੂੰ? ਬਾਹਰ ਦਰਵਾਜ਼ਾ ਨਹੀਂ ਬੰਦ ਕੀਤਾ ਹੈ ਤੁਸੀਂ? ਘੋੜਾ ਲੱਗਾ ਹੋਇਆ ਸੀ, ਸਾਰੇ ਦਰਵਾਜ਼ੇ ਖੋਲ ਕੇ ਤੇ ਐਵੇਂ ਪਏ ਹੋਏ ਜੇ। ਘਰ ਲੁਟਾਣਾ ਜੇ?
ਹਰਪ੍ਰੀਤ, ਹਾਏ ਹਾਏ ਕੁੜੀਏ, ਮੈਂ ਤੇ ਵੇਖੀਆਂ ਨੀ, ਖਰੇ ਮੈਂ ਸੁਪਨਾ ਹੀ ਵੇਖਣ ਨਹੀਂ ਆ।
ਉਹ ਮੈਂ ਹੀ ਆ।
ਠੀਕ ਹੈ ਤੂੰ?
ਹਾਂਜੀ ਹਾਂਜੀ, ਕੀ ਹਾਲ ਜੇ?
ਹਾਏ, ਮਾੜੇ ਹੀ ਹਾਲ ਪੁੱਤ ਮੇਰੇ ਤੇ,
ਸਿਰ ਬੰਨਿਆ, ਸਿਰ ਦਰਦ ਹੁੰਦੀ?
ਬਹੁਤ ਬੁਰਾ ਹਾਲ, ਦੋ ਦਿਨ ਹੋ ਗਏ ਨੇ।
ਅੱਛਾ, ਤੇ ਪਾਪਾ?
ਚਲ ਗਿਆ ਪੁੱਤ ਤੇਰਾ ਪਿਓ ਸਵੇਰੇ ਚਲ ਗਿਆ ਨਾ। ਮੈਂ ਪਾਣੀ ਲਿਆਵਾਂ?
ਨਹੀਂ ਨਹੀਂ, ਬੈਠੋ, ਰਹਿਣ ਦੋ, ਕੋਈ ਨਹੀਂ, ਮੈਂ ਲੈ ਲੈਣੀ ਆ। ਪਾਪਾ ਗਏ?
ਕੁੜੀ ਕਿੱਥੇ ਈ?
ਓਹੋ, ਧਿਆਨ ਨਾਲ, ਧਿਆਨ ਨਾਲ। ਕੁੜੀ ਮੈਂ ਸੱਸ ਕੋ ਛੱਡ ਕੇ ਆਈ ਆ ਇਹਦਾ। ਉਹ ਦੱਸਦੀ ਤੁਹਾਨੂੰ, ਰਾਤ ਤੁਹਾਡੇ ਨਾਲ ਮਿਲਣ ਨੂੰ ਬੜਾ ਦਿਲ ਕਰਦਾ ਵਾ ਤੇ ਫਿਰ ਬਹਾਨੇ ਸਿਰ ਛੱਡ ਆਈ ਆ। ਨਾਲ ਕਹਿ ਆਈ ਆ ਮੈਂ ਸੱਸ ਨੂੰ, ਜਾਈ ਨਾ ਕਿਤੇ, ਕਹਿ ਆਈ ਆ, ਕੋਈ ਨਹੀਂ, ਫਿਕਰ ਨਾ ਕਰੋ।
ਨਾਲ ਲੈਣਾ ਸੀ ਕੁੜੀ ਨੂੰ, ਮੈਂ ਵੀ ਮਿਲ ਲੈਂਦੀ ਘੁੱਟ ਕੇ।
ਕੋਈ ਨਹੀਂ, ਲੈ ਆਵਾਂਗੀ ਮੰਮੀ।
ਠੀਕ ਹੈਗੀ ਆ ਨਾ?
ਹਾਂ ਹਾਂ, ਬਿਲਕੁਲ ਠੀਕ ਹੈ ਬਸ।
ਚਾਹ ਬਣਾ ਲਿਆਵਾਂ ਪਹਿਲਾਂ?
ਨਹੀਂ ਮੰਮੀ, ਬਵੋ, ਪੀਨੀ ਆ ਚਾਹ ਵੀ, ਕੋਈ ਨਹੀਂ।
ਮੇਰੀ ਤਾਂ ਬੜੀ ਤਬੀਅਤ ਖਰਾਬ ਹਰਪ੍ਰੀਤ, ਬੜੀ ਜ਼ਿਆਦਾ ਤਬੀਅਤ ਖਰਾਬ।
ਉਹ ਮੰਮੀ ਪਾਪਾ ਨਾਲ ਇੱਕ ਵਾਰੀ ਮਿਲਾ ਤੇ ਦਿੰਦੇ ਜਾਂਦੇ ਜਾਂਦੇ, ਦੱਸ ਤੇ ਦਿੰਦੇ ਤੇਰਾ ਪਿਓ ਚੱਲਾ।
ਚੰਗਾ ਹੋ ਗਿਆ ਚਲ ਗਿਆ। ਮੈਂ ਤੇ ਨਾ ਗਲਤੀ ਕੀਤੀ ਤੇਰੇ ਵੱਲ ਲਿਆ ਕੇ ਪਿਓ ਨੂੰ।
ਕੀ ਹੋਇਆ ਹੈ? ਫੋਨ ਆਂਦਿਆ ਜੇ ਤੁਹਾਡਾ, ਸੁਣ ਲਓ। ਪਾਪਾ ਦਾ?
ਨਹੀਂ ਨਹੀਂ, ਕੰਪਨੀ ਵਾਲਿਆਂ ਦਾ ਫੋਨ ਹੈਗਾ। ਪਿਓ ਵੱਲੋਂ ਤਾਂ ਗੱਲ ਹੀ ਨਾ ਕਰ। ਆਇਆ ਜ਼ਰੂਰ ਹੈ ਕਰਵਾ ਚੌਥ ਤੇ। ਮੇਰੇ ਤੋਂ ਗਲਤੀ ਹੋ ਗਈ, ਮੈਂ ਤੇਰੇ ਵੱਲ ਲੈ ਆਈ। ਸੋਚਿਆ ਸੀ ਧੀ ਨੂੰ ਮਿਲੇਗਾ, ਚਲੋ ਦੋ ਚਾਰ ਦਿਨ ਰਹੇਗਾ, ਸੌ ਘਰ ਦੇ ਕੰਮ ਕਰਨ ਵਾਲੇ ਨੇ, ਮਾਹੌਲ ਕਿਸੇ ਪਾਸੇ ਹੋਰ ਬਦਲੇਗਾ ਨਾ, ਤੇਰਾ ਵੀ ਮਨ ਖੁਸ਼ ਹੋਏਗਾ। ਪਰ ਤੇਰੀ ਹਾਲਤ ਵੇਖ ਕੇ ਉਹਨੇ ਮੇਰਾ ਜਲੂਸ ਕੱਢਤਾ। ਮੈਂ ਲੱਖ ਪਰਦੇ ਪਾਏ ਨੇ, ਪਰ ਪਰਦੇ ਕਿੱਥੇ ਪੈਂਦੇ ਨੇ ਮਾਪਿਆਂ ਦੇ ਅੱਗੇ? ਮਾਪੇ ਤੇ ਬੱਚਿਆਂ ਦੀਆਂ ਅੱਖਾਂ ਹੀ ਪੜ ਲੈਂਦੇ ਨੇ। ਹੁਣ ਅੱਜ ਵੇਖ ਆਪਣੇ ਆਪ ਨੂੰ, ਫਿਰ ਚੰਗੀ ਭਲੀ ਲੱਗਣ ਨਹੀਂ ਆ। ਚੱਲ ਸ਼ੁਕਰ ਹੈ ਨੱਕ ਮੂੰਹ ਕਿਤੇ ਰੱਖਿਆ ਹੀ, ਮਹੱਲੇ ਵਾਲੇ ਵੇਖਣ ਤੇ ਕਿਤੇ ਗੱਲਾਂ ਨਾ ਕਰਨ, ਸੋਹਣੀ ਲੱਗਣ ਨਹੀਂ ਅੱਜ। ਕੀ ਬਣੀ ਸੀ ਕਰਵਾ ਚੌਥ ਤੇ?
ਮੰਮੀ, ਤਿਆਰ ਹੋਣ ਨੂੰ ਦਿਲ ਥੋੜੀ ਕਰਦਾ ਵੈ। ਹੁਣ ਆਣਾ ਜਾਣਾ ਹੋਵੇ ਤੇ ਫਿਰ ਆਪ ਹੀ ਬੰਦੇ ਨੂੰ ਥੋੜਾ ਸਮੇਂ ਦੇ ਪਿਓ ਨਾਲ।
ਨਹੀਂ, ਤੂੰ ਮੇਰੀ ਧੀ ਆ, ਉਹਦੀ ਗੁੱਤ ਘੁਮਾ ਸੱਸ ਦੀ ਆਪਣੀ ਦੀ। ਕਿਉਂ ਨਹੀਂ ਉਹ ਗੱਲ ਕਰਦਾ? ਕਿਉਂ ਨਹੀਂ ਤੇਰੇ ਨਾਲ ਫੋਨ ਤੇ ਗੱਲ ਕਰਦਾ ਹੈਗਾ? ਹਰਪ੍ਰੀਤ, ਜ਼ਿੰਦਗੀ ਖਰਾਬ ਹੋ ਗਈ ਮੇਰੀ ਤੇ ਖੁਦ ਦੀ ਖਰਾਬ ਹੋ ਗਈ ਹੈ। ਤੈਨੂੰ ਵਿਆਹਿਆ ਕੀ ਹੈ? ਧੀਆਂ ਵਿਆਹ ਕੇ, ਪੁੱਤ ਵਿਆਹ ਕੇ ਮਾਪੇ ਕਹਿੰਦੇ ਨੇ ਚਲੋ ਜੀ ਸੁੱਖ ਦਾ ਚੈ ਸਾਹ ਲਈਏ। ਮੈਂ ਤਾਂ ਫਾਹੇ ਫਸ ਗਈ ਨਾ ਮੈਨੂੰ ਸੁੱਤਿਆਂ ਚੈਨ। ਤੂੰ ਆਈ ਹੈ ਨਾ, ਮੈਨੂੰ ਏਦਾਂ ਲੱਗਦਾ ਮੈਂ ਸੁਪਨਾ ਵੇਖਣ ਨਹੀਂ ਸਾਂ, ਮੈਂ ਬਸ ਤੈਨੂੰ ਹੀ ਵੇਖੀ ਆ ਨਹੀਂ ਸਾਂ।
ਮੰਮੀ, ਮੈਂ ਤੁਹਾਨੂੰ ਕਦੇ ਸੁੱਖ ਨਹੀਂ ਦਿੱਤਾ ਨਾ।
ਨਾ ਰਾਤਾਂ ਨੂੰ ਮੈਨੂੰ ਨੀਂਦਰ ਆਉਂਦੀ ਹੈ। ਨਹੀਂ ਪੁੱਤ, ਏਦਾਂ ਦੀ ਕੋਈ ਗੱਲ ਨਹੀਂ ਬੱਚਿਆ।
ਪਹਿਲਾਂ ਤਾਂ ਪਹਿਲਾਂ ਕਦੇ ਤੁਹਾਡੇ ਨਾਲ ਹੱਥ ਨਹੀਂ ਵਟਾਇਆ, ਜੇ ਵਿਆਹ ਹੋ ਗਿਆ ਤੇ ਤੁਹਾਨੂੰ ਪਰੇਸ਼ਾਨ ਹੀ ਕਰੀ ਜਾਣੀ ਆ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ। ਬੱਚੇ ਆਪਣੀ ਮਰਜ਼ੀਆਂ ਕਰਦੇ ਨੇ, ਹਰ ਜਗ੍ਹਾ ਕਰਦੇ ਨੇ। ਮਾਪਿਆਂ ਨੂੰ ਵੀ ਥੋੜਾ ਵੇਖ ਲੈਣਾ ਚਾਹੀਦਾ ਹੈ। ਤੁਹਾਡੀਆਂ ਮਰਜ਼ੀਆਂ, ਅਸੀਂ ਨਾ ਗੁਨੇਗਾਰ ਆਪ ਹੀ ਬਣ ਜਾਂਦੇ ਆ। ਚੰਗੀ ਤਰ੍ਹਾਂ ਜਾਂਚ ਪੜਤਾਲ ਨਹੀਂ ਕਰ ਪਾਏ। ਕਹਾਣੀ ਨਾ ਮੇਰੇ ਅਜੇ ਤੱਕ ਪੱਲੇ ਨਹੀਂ ਪੈਣ ਦੀ। ਉਹ ਬੰਦੇ ਨੇ ਮੂੰਹੋਂ ਕਿਹਾ ਸੀ ਕਿ ਜੇ ਤੁਹਾਡੀ ਖੁਆਇਸ਼ ਕੁੜੀ ਦੀ ਬਾਹਰ ਜਾਣ ਦੀ, ਮੇਰੀ ਵੀ ਹੈ, ਤੇ ਮੈਂ ਤੇ ਕੁੜੀ ਪਰਦੇਸ ਲੈ ਕੇ ਜਾਣੀ, ਨਾਲ ਮੇਰੇ ਨਾਲ ਬਰਾਬਰ ਤੇ ਕਮਾਵੇ ਕਰੇ। ਉਹਨੇ ਫਿਲਮ ਕੀ ਚਲਾਤੀ? ਜਿਨ੍ਹਾਂ ਨੇ ਬਾਹਰ ਸੈੱਟ ਹੋਣਾ ਹੋਵੇ ਨਾ ਪੁੱਤ, ਪਹਿਲਾਂ ਤੇ ਉਹ ਬੱਚਾ ਪੰਜ ਸਾਲ ਨਹੀਂ ਕਰਦੇ, ਕਿਉਂਕਿ ਉਹਨਾਂ ਨੇ ਵੈਲ ਸੈੱਟ ਆਪਣੇ ਆਪ ਨੂੰ ਕਰਨਾ ਹੁੰਦਾ, ਸੋ ਕੰਮਕਾਰ ਕਰਨੇ ਹੁੰਦੇ ਨੇ, ਸਾਰਾ ਕੁਝ। ਮੈਨੂੰ ਤਾਂ ਨਾ ਕੁਝ ਚੰਗਾ ਨਹੀਂ ਲੱਗਦਾ ਪਿਆ। ਤੂੰ ਦੱਸ ਘਰ ਦਾ ਮਾਹੌਲ ਕਿੱਦਾਂ? ਤੇਰੀ ਸੱਸ ਨੇ ਫਿਰ ਸਮਾਨ ਸਮੂਨ ਪਸੰਦ ਕਰ ਲਿਆ? ਕੱਪੜੇ ਕੁਪੜੇ ਪਸੰਦ ਆ ਗਏ ਹੈ?
ਹਾਂਜੀ ਮੰਮੀ, ਮੈਂ
ਤੂੰ ਫੇਰ ਝੂਠ ਬੋਲਣ ਤੇ ਲੱਗੀ ਆ। ਉਹ ਪਿਓ ਨਹੀਂ ਬੈਠਾ, ਪਰਦਾ ਪਾ ਲੇਂਗੀ। ਮੈਨੂੰ ਦੱਸ ਖੁੱਲ ਕੇ ਪਹਿਲਾਂ ਤੇ ਆਹ ਦੱਸ, ਉਧਰੋਂ ਕੋਠੀ ਦੂਜੀ ਕੋਠੀ ਤੇ ਕਿਉਂ ਆਏ ਹੋ? ਉਹ ਕੋਠੀ ਕਾਹਨੂੰ ਛੱਡੀ ਜੇ? ਨਾ ਮੀਨਾ ਨਜ਼ਰ ਆਈ ਤੁਹਾਡੀ, ਨਾ ਤੁਹਾਡਾ ਉਹ ਚੌਂਕੀਦਾਰ ਨਜ਼ਰ ਆਇਆ। ਐ ਕਹਿੰਦੇ ਨਾ ਜੰਗਲਾਂ 'ਚ ਜਾ ਕੇ ਕੱਲੀ ਵਸਣ ਨਹੀਂ ਆ, ਨਾ ਆਸੇ-ਪਾਸੇ ਕੋਈ ਖਾਸ ਲੋਕ। ਉਹ ਜਿੱਥੇ ਤੈਨੂੰ ਵਿਆਹਿਆ ਸੀ ਮਕਾਨ ਵੇਖ ਕੇ ਮੈਂ ਕਹਿੰਦੀ ਉੱਥੇ ਤੇ ਰੌਣਕ ਮੇਲਾ ਹੀ ਬਥੇਰਾ ਸੀ। ਹੈ ਤੂੰ ਕਿਵੇਂ ਘਰ 'ਚ ਇਕੱਲੀ ਬੈਠੀ ਸੀ? ਤੇਰਾ ਤਾਂ ਕੋਈ ਗਲ ਦਬਾ ਕੇ ਤੈਨੂੰ ਕੋਈ ਕੱਢ ਕੇ ਲੈ ਜਾਵੇ, ਭਾਵੇਂ ਕੁਝ ਵੀ ਕਰ ਜਾਵੇ, ਕੀ ਬਣੇ? ਮਿੰਟ 'ਚ ਤੂੰ ਬੂਹਾ ਖੋਲਤਾ, ਉੱਤੇ ਤਾਂ ਵਾਹਵਾ ਤੁਹਾਡੇ ਕੈਮਰੇ ਕੁਮਰੇ ਸਿਸਟਮ ਬਣੇ ਹੋਏ ਸੀ। ਇਹਦਾ ਹਜੇ ਅੱਧਾ ਪਚੱਧਾ ਬਣਿਆ ਤੇ ਅੱਧਾ ਪਚੱਧਾ ਮੈਂ ਕਿਹਾ ਤਿਆਰ ਹੋਣ ਵਾਲਾ ਹੈ।
ਤਿਆਰ ਹੋਣ ਵਾਲਾ। ਮੰਮੀ,
ਕੀ ਹੋਇਆ?
ਇਹ ਵੀ ਕੋਠੀ ਹੁਣ ਨਹੀਂ ਰਹਿਣੀ।
ਕੋਠੀ ਨਹੀਂ ਰਹਿਣੀ ਕਿ ਹੁਣ ਹੋਰ ਕਿਤੇ ਜਾਣਾ ਬਸੇਰਾ ਪਾਣ? ਕੀ?
ਨਹੀਂ ਮ- ਮੰਮੀ, ਤੁਹਾਨੂੰ ਉਦਣ ਦੱਸਿਆ ਸੀ ਨਾ ਕਿ ਉਹ ਬੰਦੇ ਆਏ ਸੀ
ਹਾਂ। ਕੀ? ਆਹੋ ਸੱਚ, ਤੂੰ ਦੱਸਣ ਨਹੀਂ ਸੀ ਮੈਨੂੰ।
ਪ੍ਰਾਪਰਟੀ ਵਾਲੇ, ਮਕਾਨ ਵੇਚਤਾ ਇਹਨਾਂ ਨੇ।
ਆਹੋ, ਕੀ ਹੋਇਆ? ਹੈ? ਕੀ ਬੋਲਣ ਨਹੀਂ ਹੈ?
ਤੇ ਪੈ-
ਕਿਹੜਾ ਮਕਾਨ ਵੇਚਤਾ ਹੁਣ? ਇਹ ਵਾਲਾ?
ਜਿੱਥੇ ਤੁਸੀਂ ਆਏ ਸੀ ਮੰਮੀ।
ਤੇ ਜਾਣਾ ਕਿੱਥੇ ਜੇ? ਝੁੱਗੀ ਚ ਗਏ ਹੈ? ਕਿੱਥੇ ਜਾਣਾ ਜੇ?
ਮੰਮੀ, ਪੈਸੇ ਲੈ ਲਏ ਮੇਰੀ ਸੱਸ ਨੇ ਤੇ ਕਹਿੰਦੀ ਮੈਂ ਪੈਸੇ ਭੇਜ ਦਿੱਤੇ ਅਰਜਨ ਨੂੰ।
ਹਾਂ।
ਮੰਮੀ, ਮੈਨੂੰ ਕੁਝ ਸਮਝ ਨਹੀਂ ਆਉਂਦੀ। ਮੰਮੀ, ਤੁਸੀਂ ਠੀਕ ਹੋ ਨਾ? ਮੰਮੀ, ਮੇਰੇ ਨਾਲ ਗੱਲ ਕਰੋ। ਮੰਮੀ, ਮੈਂ ਇਹੀ ਗੱਲ ਕਰਨ ਆਈ ਹਾਂ ਤੁਹਾਡੇ ਨਾਲ। ਮੰਮਾ, ਮੰਮੀ, ਮੇਰੀ ਪੂਰੀ ਗੱਲ ਤਾਂ ਸੁਣ ਲਓ।
ਕੀ ਬਣੇਗਾ ਹਰਪ੍ਰੀਤ ਹੁਣ?
ਮੰਮੀ, ਉਹ ਬੰਦੇ ਆਏ ਸੀ ਘਰ।
ਜੇ ਤੇਰੇ ਪਿਓ ਨੂੰ ਜੇ ਤੇਰੇ ਪਿਓ ਨੂੰ ਪਤਾ ਲੱਗ ਗਿਆ, ਕੀ ਕਰੇਗਾ? ਪਹਿਲਾਂ ਤਾਂ ਉਹਨੇ ਮੈਨੂੰ ਵੱਢ ਦੇਣਾ। ਉਹਨੇ ਕਹਿਣਾ ਕੁੜੀ ਰੋੜ ਕੇ ਰੱਖਤੀ ਹੂੰ। ਨਹੀਂ, ਉਹਨੇ ਬੈਠੇ ਬਿਠਾਏ ਮਕਾਨ ਵੇਚਤਾ, ਪੈਸਾ ਲੈ ਲਿਆ। ਸੱਠ ਲੱਖ ਦੀ ਤੇਰੀ ਪ੍ਰਾਪਰਟੀ ਕੀ ਜ਼ਿਆਦਾ ਵੈ?
ਐਡਵਾਂਸ ਲਿਆਣਾ, ਉਹੀ ਤਾਂ ਤੁਹਾਨੂੰ ਦੱਸਣ ਆਈ ਸੀ ਮੰਮੀ। ਬੰਦੇ ਆਏ ਸੀ ਕੱਲ, ਤੇ ਕੱਲ ਤੇ ਮੇਰੇ ਕੋਲ ਨਿਕਲਿਆ ਨਹੀਂ ਗਿਆ। ਉਹ ਜਿਵੇਂ ਤਿਵੇਂ ਕਰਕੇ ਅੱਜ ਆਈ ਹਾਂ। ਮੈਂ ਕਿਹਾ ਫੋਨ ਤੇ ਨਹੀਂ ਤੁਹਾਡੇ ਨਾਲ ਗੱਲ ਕਰਨੀ। ਉਹ ਬੰਦੇ ਮੈਨੂੰ ਧਮਕੀ ਦੇ ਗਏ ਨੇ ਕਿ ਤੂੰ ਮਕਾਨ ਖਾਲੀ ਨਾ ਕੀਤਾ ਤੇ ਅਸੀਂ ਤੈਨੂੰ ਬਹੁਤ ਗੰਦੀਆਂ ਗਾਲਾਂ ਮੰਮੀ ਕੱਢ ਕੇ ਗਏ, ਕਹਿੰਦੇ ਤੈਨੂੰ ਅਸੀਂ ਫੜ ਕੇ ਕੱਢ ਦੇਣਾ ਬਾਹਰ।
ਤੈਨੂੰ? ਤੈਨੂੰ ਕਾਹਦੀ ਧਮਕੀ?
ਮੰਮੀ।
ਨਾ ਨਾ, ਐਡੀ ਕਿਸੇ ਦੀ ਜ਼ਰੂਰਤ, ਮੇਰੇ ਹੁੰਦੇ ਮੇਰੀ ਕੁੜੀ ਨੂੰ ਕੋਈ ਹੱਥ ਵੀ ਲਾ ਜੇ, ਮੈਂ ਉਹਦਾ ਸਿਆਪਾ ਕਿੱਥੇ ਕਰਾਂ ਜਾ ਕੇ ਸਿਮਰਤ ਦੇ ਖਸਮ ਦਾ।